ਸਰ, ਇੱਕ ਪੀਸੀਆਰ ਦੀ ਜੀ ਅਹ, ਕੋ- ਝਗੜਾ ਹੋਇਆ ਜੀ, ਕਿੱਥੇ ਹੋਇਆ ਤੇ ਕਿਉਂ ਹੋਇਆ ਜੀ?
ਇਹ ਰਾਤ ਨੂੰ ਡੇਢ ਦੋ ਵਜੇ ਦੇ ਵਿੱਚ ਜਿਹੜਾ ਸੀਗਾ, ਉੱਥੇ ਇੱਕ ਇਨਫੋਰਮੇਸ਼ਨ ਮੈਨੂੰ ਆਈ ਸੀਗੀ ਵੀ ਉੱਥੇ ਲੜਾਈ ਝਗੜਾ ਹੋ ਰਿਹਾ ਹੈਗਾ, ਤੇ ਜਿਹਦੇ ਵਿੱਚ ਜਿਹੜਾ ਹੈਗਾ ਆਪਣਾ ਰੋਡ ਪੈਂਦੀ ਹੈਗੀ ਆ, ਫਾਟਕਾਂ ਵਾਲੀ ਰੋਡ ਜਿਹੜੀ ਹੈਗੀ ਹੈ ਗੁਰੂਹਰਸਹਾਏ ਦੇ ਵਿੱਚ, ਤੇ ਉੱਥੇ ਨਾਲ ਹੀ ਫਾਟਕ ਨੇ, ਤੇ ਉੱਥੇ ਜਾ ਕੇ ਨਾ ਬਾਰਾਂ ਤੇਰਾਂ ਮੁੰਡੇ ਜਿਹੜੇ ਸੀਗੇ, ਤਿੰਨ ਚਾਰ ਮੋਟਰਸਾਈਕਲ ਤੇ ਬੈਠੇ ਸੀਗੇ। ਜਿਸ ਵੇਲੇ ਪੀਸੀਆਰ ਵਾਲਿਆਂ ਨੇ ਹੂਟਰ ਮਾਰਿਆ ਤੇ ਉਹ ਇੱਕਦਮ ਫੈਲ ਗਏ। ਉਸ ਤੋਂ ਬਾਅਦ ਉਹਨਾਂ ਨੇ ਇੱਟੇ ਰੋੜੇ ਮਾਰਨੇ ਸ਼ੁਰੂ ਕਰ ਦਿੱਤੇ ਪੀਸੀਆਰ ਦੇ ਉੱਪਰ, ਤੇ ਜਿਸ ਵੇਲੇ ਉਹ ਨੇੜੇ ਪਹੁੰਚੇ ਤੇ ਉਹਦੇ ਉੱਪਰ ਉਹਨਾਂ ਦੇ ਜਿਹੜਾ ਸੀਗਾ ਮੁੰਡਾ ਡਰਾਈਵਰ ਚਲਾ ਰਿਹਾ ਸੀ, ਉਹਦੇ ਸਿਰ ਤੇ ਵੱਜੀ ਜਾ ਕੇ ਇੱਟ, ਤੇ ਉਹ ਅਨਬੈਲੈਂਸ ਹੋ ਕੇ ਤੇ ਉਹ ਉੱਥੇ ਗਿਰ ਗਿਆ। ਤੇ ਉਸ ਤੋਂ ਬਾਅਦ ਜ਼ਿਆਦਾ ਮੁੰਡੇ ਹੋਣ ਕਰਕੇ ਤੇ ਇਹ ਉੱਥੋਂ ਦੀ ਦੋਨੋਂ ਜਿਹੜੇ ਆਪਣੇ ਪੀਸੀਆਰ ਵਾਲੇ ਭੱਜੇ ਸੀਗੇ, ਉਹ ਲੜਕੇ ਉੱਥੋਂ ਦੀ ਚਲੇ ਗਏ, ਭੱਜ ਗਏ ਉੱਥੋਂ ਦੀ। ਤੇ ਇੰਨਾ ਦੇਖ ਕੇ ਉਸ ਤੋਂ ਬਾਅਦ ਜਿਸ ਵੇਲੇ ਦੂਜੀ ਪਾਸੇ ਹੂਟਰ ਵਾਲੇ ਜਿਹੜੀ ਗੱਡੀ ਆਈ ਤੇ ਉਸ ਤੋਂ ਬਾਅਦ ਇਹ ਵਾਲੇ ਬੰਦੇ ਜਿਹੜੇ ਸਾਰੇ ਆਪਣੇ ਆਪਣੇ ਮੋਟਰਸਾਈਕਲ ਦੇ ਨਾਲ ਜਾ ਕੇ ਭੱਜ ਗਏ।
ਕੋਈ ਕਾਰਵਾਈ ਕੀਤੀ ਗਈ ਜੀ?
ਤੇ ਉਹਦੇ ਉੱਪਰ ਅਸੀਂ ਹੁਣ ਐਫ ਆਈ ਆਰ ਵਗੈਰਾ ਲੌਂਚ ਕਰਾਂਗੇ। ਹਲੇ ਲੜਕੇ ਜਿਹੜੇ ਹੈਗੇ ਆ, ਉਹ ਅੰਡਰ ਟ੍ਰੀਟਮੈਂਟ ਸੀਗਾ, ਉਹਦੇ ਮੈਂ ਫਸਟ ਏਡ ਕਰਵਾਈ ਉਹਦੀ, ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਦੀ ਕਾਰਵਾਈ ਹੋਏਗੀ ਤਾਂ ਉਸ ਤਰ੍ਹਾਂ ਐਫ ਆਈ ਆਰ ਲੌਂਚ ਕੀਤੀ ਜਾਏਗੀ।
Thank you sir.
ਅਹ ਸਾਡੇ ਨਾ ਮਤਲਬ ਕਿ ਤਾਈ ਜੀ ਹਰਾਂ ਨਾਲ ਥਾਂ ਦਾ ਰੌਲਾ ਚੱਲਦਾ ਪਿਆ ਸੀਗਾ।
ਠੀਕ ਹੈ ਜੀ।
ਤੇ ਉਹ ਸਾਡੇ ਘਰ ਚੋਂ ਲੰਘਦੇ ਸੀ, ਮੈਂ ਬਸ ਇੰਨਾ ਹੀ ਉਹਨਾਂ ਨੂੰ ਕਿਹਾ ਕਿ ਸਾਡੇ ਘਰੋਂ ਨਾ ਲੰਘੋ, ਤੇ ਉਹਨਾਂ ਨੇ ਬਾਹਰੋਂ ਕੋਈ ਤੇਜ਼ ਦਾ ਮਤਲਬ ਕਿ ਹਥਿਆਰ ਲਿਆ ਕੇ, ਉਹਨਾਂ ਦਾ ਬੇਟਾ ਸੀ, ਉਹਨਾਂ ਦੀ ਬੇਟੀ ਤੇ ਜਵਾਈ ਤੇ ਮੇਰੇ ਖੁਦ ਤਾਈ ਜੀ, ਬੇਟੇ ਦਾ ਨਾਂ ਅਮਨ ਹੈ, ਤੇ ਉਹਨਾਂ ਨੇ ਆ ਕੇ ਮਤਲਬ ਕਿ ਤੇਜ਼ ਹਥਿਆਰ ਨਾਲ ਮੇਰੇ ਸਿਰ ਤੇ ਵਾਰ ਕੀਤਾ, ਜਿਹਦੇ ਨਾਲ ਮੈਨੂੰ ਤਾਂ ਕੁਝ ਪਤਾ ਹੀ ਨਹੀਂ ਲੱਗਾ ਕਿ ਮੈਂ ਕਿੱਥੇ ਹਾਂ। ਤੇ ਉਦੋਂ ਬਾਅਦ ਉਹਨਾਂ ਦਾ ਬੇਟਾ ਤਾਂ ਚਲਾ ਗਿਆ ਤੇ ਸਿਸਟਰ ਫਿਰ ਮੈਨੂੰ ਆਪਣੇ ਹਸਪੀਟਲ ਲੈ ਕੇ ਆਏ।
ਤਾਂ ਤੁਸੀਂ ਇਹ, ਅ, ਸਰਕਾਰ ਕੋਲੋਂ ਕੀ ਮੰਗ ਕਰਦੇ ਹੋ?
ਕਿ ਸਾਨੂੰ ਮਤਲਬ ਕਿ ਸਾਡਾ ਜਿਹੜਾ ਵੀ ਹੱਕ ਹੈ, ਕਿ ਬੇਟੀਆਂ ਨਾ ਹੋਣ ਕਰਕੇ ਇਹਨਾਂ ਨੇ ਮਤਲਬ ਕਿ ਸਾਡੇ ਤੇ ਜ਼ੋਰ ਦਿੰਦੇ ਨੇ ਕਿ ਸਾਡੀ ਥਾਂ ਤੇ ਕਬਜ਼ਾ ਕਰਦੇ ਨੇ, ਤੇ ਸਾਨੂੰ ਸਾਡਾ ਹੱਕ ਦਿੱਤਾ ਜਾਵੇ ਤੇ ਜਿਹੜੀ ਵੀ ਬਣਦੀ ਕਾਰਵਾਈ ਬੇਟੇ ਤੇ ਤੇ ਉਹਨਾਂ ਦੇ ਪਰਿਵਾਰ ਤੇ ਕੀਤੀ ਜਾਵੇ।
ਉਹ ਜਗ੍ਹਾ ਤੇ ਪਹਿਲਾਂ ਵੀ ਕੇਸ ਚੱਲ ਰਿਹਾ ਜੀ?
ਹਾਂਜੀ, ਕੇਸ ਚੱਲ ਰਿਹਾ ਪਹਿਲਾਂ ਹੀ।
ਠੀਕ ਹੈ ਜੀ, ਤਾਂ ਤੁਹਾਡੇ ਵੱਲੋਂ ਸਟੇ ਲਗਵਾਇਆ ਗਿਆ ਹੈ?
ਹਾਂਜੀ।
ਠੀਕ ਹੈ ਜੀ, ਉਸ ਤੋਂ ਬਾਅਦ ਵੀ ਯਾਨੀ ਕਿ ਉਹ ਯਾਨੀ ਕਿ ਜਗ੍ਹਾ ਨਹੀਂ ਛੱਡ ਰਹੇ ਤੇ ਤੁਹਾਡੇ ਤੇ ਯਾਨੀ ਕਿ ਹਮਲਾ ਕਰ ਰਹੇ ਨੇ ਵਾਰ-ਵਾਰ।
ਅ- ਅ- ਹਾਂਜੀ, ਉੱਤੋਂ ਧਮਕੀਆਂ ਦਿੰਦੇ ਨੇ ਕਿ ਇਸ ਤਾਂ ਐਵੇਂ ਹੀ ਕਰਨਾ, ਜਿਹੜਾ ਵੀ ਇੱਥੋਂ ਕੋਈ ਲੰਘੇਗਾ ਉਹਨਾਂ ਨੂੰ ਇਦਾਂ ਹੀ ਮਾਰਾਂਗੇ, ਭਲਾ ਕੋਈ ਵੀ ਹੋਵੇ।
ਤਾਂ ਭੈਣ ਜੀ, ਕਿ ਉਸ ਟਾਈਮ ਘਰ ਵਿੱਚ ਤੁਸੀਂ ਇਕੱਲੇ ਹੀ ਸੀ?
ਹਾਂਜੀ, ਮੈਂ ਇਕੱਲੀ ਸੀਗੀ। ਪਾਪਾ ਮਤਲਬ ਕਿ ਹਾਲੇ ਗਏ ਹੀ ਸੀਗੇ, ਪੰਜ ਮਿੰਟ ਹੀ ਹੋਏ ਸੀ ਗਿਆ ਨੂੰ, ਤੇ ਉਹਨਾਂ ਨੇ ਇਹ ਦੇਖ ਕੇ ਕਿ ਹਾਂ ਕੁੜੀ ਇਕੱਲੀ, ਤੇ ਉਹਨਾਂ ਨੇ ਮਤਲਬ ਕਿ ਇਸ ਚੀਜ਼ ਦਾ ਫਾਇਦਾ ਚੱਕ ਲਿਆ।